Welcome my new vlog. Hey guys, welcome. Kullu ਵਿੱਚ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਆ ਠੰਡੀ ਠੰਡੀ ਹਵਾ ਵਿੱਚ ਗਾਇਜ਼ ਵਲੌਗ ਦੀ ਸਟਾਰਟਿੰਗ। ਤੇ ਇੱਧਰ ਖੜੀ ਹੈ ਗੱਡੀ, ਹੁਣ ਆਪਾਂ ਖਿੱਚਣੀ ਹੈ ਗੱਡੀ ਮਨਾਲੀ ਵੱਲ।
ਬਹਿ ਜਾ ਉੱਧਰ ਜਾ ਕੇ।
ਗਾਇਜ਼, ਵਲੌਗ ਦੀ ਸਟਾਰਟਿੰਗ ਕਰ ਲਈ ਹੈ ਆਪਾਂ ਤੇ ਬਣੇ ਰਹੀਓ ਵਲੌਗ 'ਚ। ਇੱਥੇ ਆਪਾਂ ਐਂਡ ਕੀਤਾ ਸੀ ਕੁੱਲੂ ਦੇ ਵਿੱਚ ਹੀ ਤੇ ਇੱਥੇ ਹੀ ਆਪਾਂ ਕਰਾਂਗੇ ਸਟਾਰਟਿੰਗ ਗਾਇਜ਼। ਆ ਜਾ, ਪ੍ਰਿੰਗਲਸ ਲੈਣੇ ਨੇ।
पीछे पड़े हैं, तभी तो कह रहा हूँ पीछे बैठ।
ਦੇਖੋ ਗਾਇਜ਼, ਗਰਮੀ ਦੇ ਮੌਸਮ ਵਿੱਚ ਇਹੀ ਪਾਣੀ ਕਿੰਨਾ ਤੇਜ਼ ਹੁੰਦਾ ਹੈ ਦੇਖੋ। ਤੇ ਹੁਣ ਦੇਖੋ, ਹੁਣ ਸਲੋ ਇਸ ਲਈ ਹੈ ਕਿ ਉੱਪਰ ਬਰਫ਼ ਜੰਮ ਚੁੱਕੀ ਹੈ ਪਾਣੀ 'ਚ, ਇਸ ਲਈ ਸਲੋ ਹੈ ਪਾਣੀ। ਨਹੀਂ ਤਾਂ ਆ ਸਾਰਾ ਆ ਸਾਰੀ ਰਿਵਰ ਹੀ ਸਾਰੀ ਐ ਫੁੱਲ ਪਾਣੀ ਹੁੰਦਾ ਫੁੱਲ ਗਾਇਜ਼ ਇੱਥੇ। ਲੋ ਜੀ, ਗੱਡੀ ਆਪਾਂ ਸਟਾਰਟ ਕਰ ਲਈ। ਹੁਣ ਆਪਾਂ ਕੁੱਲੂ ਤੋਂ ਸਿੱਧਾ ਮਨਾਲੀ ਵੱਲ ਜਾ ਰਹੇ ਹਾਂ। ਆ ਗਾਇਜ਼ ਕੁੱਲੂ ਸ਼ਹਿਰ ਆ ਸਾਰਾ, ਜਿੱਥੇ ਅਸੀਂ ਰੁਕੇ ਸੀ ਰੈਸਟੋਰੈਂਟ 'ਚ, ਬਹੁਤ ਵਧੀਆ ਸੀ। ਚਲੋ ਜੀ, ਹੁਣ ਆਪਣੇ ਸਾਰੇ ਫੈਮਿਲੀ ਮੈਂਬਰ ਵੀ ਕੰਪਲੀਟ ਹੋ ਗਏ ਨੇ ਹੁਣ।
ਬਹੁਤ ਮਜ਼ਾ ਆਇਆ। ਸਮਾਨ ਉਹ ਤਾਂ ਲਿਆਂਦਾ ਉਹਨਾਂ ਨੂੰ, ਆਪ ਵੀ ਤੁਰ ਪਿਆ।
ਹਾਂਜੀ ਗਾਇਜ਼, ਇਹ ਸਾਹਮਣੇ ਦੇਖੋ ਕਿ ਆ ਸਾਹਮਣੇ ਗੱਡੀ ਦੇ ਉੱਪਰ ਕੌਣ ਬੈਠਾ ਹੈ ਦੇਖੋ।
ਕੌਣ ਬੈਠਾ?
ਕਮੈਂਟ ਕਰਕੇ ਦੱਸਿਓ ਕਿ ਸਾਹਮਣੇ ਗੱਡੀ ਦੇ ਉੱਪਰ ਕੌਣ ਬੈਠਾ ਹੈ।
ਕਿਸੇ ਨੂੰ ਕੁਝ ਦਿਖਿਆ ਦੱਸਿਓ।
ਹਾਂ, ਜੇ ਦੇਖ ਰਿਹਾ ਤੇ ਪਲੀਜ਼ ਦੱਸੋ, ਕਮੈਂਟ ਕਰੋ, ਜਲਦੀ ਦੱਸੋ। ਸਾਡੇ ਜਿਹੜੇ ਸਾਹਮਣੇ ਅੱਗੇ ਗੱਡੀ ਜਾ ਰਹੀ ਹੈ।
ਉਹ ਵੀ ਲੁਧਿਆਣੇ ਦੀ ਗੱਡੀ ਹੈ ਜੀ, ਪੀ ਬੀ ਦਸ।
ਗਾਇਜ਼, ਪਿੱਛੇ ਜੇ ਨਾ ਉਹ ਸੜਕ ਲੰਘ ਕੇ ਹਟੀ ਹੈ ਜਿੱਥੇ ਵੀ ਮਤਲਬ ਕਿ ਜੂਨ ਦੇ ਮਹੀਨੇ ਹਨਾ, ਜੂਨ ਦੇ ਮਹੀਨੇ ਬਾਰਿਸ਼ਾਂ ਪਈਆਂ ਸੀ ਨਾ ਤੇ ਪਾਣੀ ਤੇਜ਼ ਹੋ ਗਿਆ ਸੀ, ਸੜਕ ਟੁੱਟ ਗਈ ਸੀ।
ਹੂੰ,
ਉਹ ਹੁਣ ਬਣ ਚੁੱਕੀ ਹੈ ਗਾਇਜ਼। ਤੁਸੀਂ ਜਿਵੇਂ ਮਰਜ਼ੀ ਆ ਸਕਦੇ ਹੋ ਮਨਾਲੀ, ਸੜਕਾਂ ਬਿਲਕੁਲ ਸਾਫ਼ ਹੋ ਚੁੱਕੀਆਂ ਨੇ,
ਆ ਕੱਲ ਜਾਣਾ।
ਟੁੱਟੀ ਹੋਈ ਸੜਕ ਪੂਰੀ ਬਣ ਗਈ ਹੈ ਤੇ ਜਿਵੇਂ ਮਰਜ਼ੀ ਆਪਣਾ ਆਓ ਮਨਾਲੀ, ਸੜਕਾਂ ਬਿਲਕੁਲ ਸਾਫ਼ ਨੇ, ਓਕੇ ਹੈ। ਦੇਖੋ, ਤੁਹਾਨੂੰ ਬਾਹਰੋਂ ਪਤਾ ਲੱਗਦਾ ਹੀ ਹੋਏਗਾ ਕਿ ਸੜਕਾਂ ਐਨ ਬਿਲਕੁਲ ਓਕੇ ਨੇ। ਕਿਉਂ ਵੀ ਲਓ ਜੀ ਗਾਇਜ਼, ਅਸੀਂ ਬੈਲੂਨ ਰਾਈਡ ਕੋਲ ਪਹੁੰਚ ਗਏ ਆ। ਹੁਣ ਬਸ ਸਫ਼ਰ ਥੋੜਾ ਜਿਹਾ ਹੀ ਰਹਿ ਗਿਆ। ਆ ਦੇਖੋ ਗਾਇਜ਼, ਦੇਖੋ ਜੀ ਦੇਖੋ। ਨੰਨੂ ਨੇ ਖੁਸ਼ ਹੋਣਾ ਸੀ, ਨੰਨੂ ਸੋ ਗਈ ਹਨਾ।
ਹੂੰ ਬਰਫ਼ ਤੇ।
ਬਰਫ਼ ਦੀ ਪਹਾੜੀ ਦਾ ਹਜੇ ਉਹ ਦਿਖ ਰਹੀ ਹੈ ਦੂਰੋਂ ਦੀ, ਜ਼ੂਮ ਕਰਕੇ ਦਿਖਾਉਂਦੀ ਆ।
ਗਾਇਸ, ਕੱਲ ਦਿਖਾਵਾਂਗੇ ਤੁਹਾਨੂੰ ਸਨੋ।
ਹਾਂਜੀ।
ਕੱਲ ਮਿਲੇਗੀ ਤੁਹਾਨੂੰ ਸਨੋ ਦੇਖਣ ਲਈ। ਜ਼ਰੂਰ ਦੇਖਿਓ ਕੱਲ ਦਾ ਵਲੋਗ ਵੀ। ਫੁੱਲ ਬਟਾ ਫੁੱਲ ਬਰਫ਼ ਦਿਖਾਵਾਂਗੇ ਤੁਹਾਨੂੰ, ਫੁੱਲ ਬਟਾ ਫੁੱਲ ਬਰਫ਼।
ਲਓ ਜੀ ਗਾਇਜ਼ ਗਾਇਜ਼ ਗਾਇਜ਼, ਅਸੀਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਹੋਟਲ ਪੈਰਾਮਾਉਂਟ ਇਨ। ਇਹ ਸਾਡਾ ਹੋਟਲ ਹੈ ਜੀ। ਅਸੀਂ ਪਿਛਲੇ ਸਾਲ ਜਦੋਂ ਆਏ ਸੀ ਨਾ ਸਨੋ ਦੇਖਣ, ਸਨੋ ਸੀ ਜਦੋਂ, ਤੇ ਅਸੀਂ ਆਹੀ ਹੋਟਲ 'ਚ ਰੁਕੇ ਸੀ। ਰੋਹਨ, ਅਸੀਂ ਪਤਾ ਕਿਹੜਾ ਕਮਰਾ ਲਿਆ ਸੀ? ਉਹ ਵਾਲਾ ਆ ਫਰੰਟ ਵਾਲਾ। ਆਹ ਕਮਰੇ ਦੇ ਬਾਹਰ ਅਸੀਂ ਜਿਵੇਂ ਹੀ ਖੜੇ ਹੋਏ ਨਾ, ਨਿਰੀ ਆ ਸਨੋ ਹੀ ਸਨੋ ਸੀ। ਤੈਨੂੰ ਮੈਂ ਵੀਡੀਓ ਵਲੌਗ 'ਚ ਦੇਖਿਆ ਨੀ ਤੂੰ? ਉਹ ਅੱਗੇ ਪਰਦਾ ਮੈਂ ਸਾਈਡ ਤੇ ਕੀਤਾ ਸੀ, ਨਿਰੀ ਸਨੋ ਆ, ਗੱਡੀਆਂ ਸਾਰੀਆਂ ਭਰੀਆਂ ਪਈਆਂ ਸੀ।
ਮੈਂ ਕਹਿੰਦਾ ਫਿਰ ਸਵੇਰੇ ਸਨੋ ਹੋ ਜਾਵੇ। ਮੰਮੀ, ਠੰਡ ਲੱਗ ਰਹੀ ਹੈ।
ਅੰਦਰ ਰੂਮ ਬਹੁਤ ਸੋਹਣੇ ਆ।
ਸਵੇਰੇ ਫਿਰ ਸਨੋ ਹੋ ਜਾਵੇ। ਮੰਮੀ, ਠੰਡ ਲੱਗ ਰਹੀ ਹੈ।
ਹਾਂ, ਸਹੀ ਗੱਲ ਆ। क्या हुआ?
ਠੰਡ ਲੱਗ ਰਹੀ ਹੈ।
ठंड लगनी शुरू हो गई। चल गाड़ी में, चल गाड़ी में।
नहीं।
हाँ, गाड़ी में ही बैठेंगे।
नहीं।
जैकेट तो तुम्हारे उसमें है, टैची में है।
जैकेट भी जैकेट।
ਹਾਂ, ਹਜੇ ਗਾਇਜ਼ ਅਸੀਂ ਅੰਦਰ ਹੀ ਬੈਠਣ ਲੱਗੇ ਆ, ਰੂਮ ਵਗੈਰਾ ਦੇਖਣ। ਬਾਹਰ ਬਹੁਤ ਠੰਡ ਆ। ਆਇਓ,
मम्मा, मेरा जैकेट।
चलो चलो बैठो।
ठंड कितनी हो गई है ਮੰਮੀ।
जैकेट।
जैकेट उसमें है, टैची में, निकाल के देती हूँ, रुक जा, सब्र कर ले। ਠੰਡ ਬਹੁਤ ਆ ਬਾਹਰ, ਦੇਖ ਲਓ ਗਾਇਜ਼।
ਐਵੇਂ ਲੱਗਦਾ ਉਹੀ ਵਾਲੇ ਸਨੋ ਸਨੋ ਵਾਲੇ ਦਿਨ ਚ ਆ ਗਏ ਆਪਾਂ, ਹਨਾ?
ਫੀਲਿੰਗ ਉਹੀ ਹੋ ਰਹੀ ਹੈ ਨਾ ਆਪਾਂ ਨੂੰ, ਹਨਾ, ਜਦੋਂ ਆਪਾਂ ਆਏ ਸੀ। ਆਹ ਗੱਡੀਆਂ ਤਾਂ ਪਛਾਣੀਆਂ ਨਹੀਂ ਸੀ ਜਾਂਦੀਆਂ ਪਈਆਂ, ਕਿੰਨੀ ਬਰਫ਼ ਸੀ ਰੋਬਿਨ।
ओ काट के दो मुझे।
ਆ ਗਾ ਪਿੱਛੇ ਹੈ ਬੜਾ ਟੈਚੀ, ਉਹ ਦੇਖ ਲਓ।
चांटा मत खा लेना तू मेरे से, इतनी ठंड हुई पड़ी है।
ਇਹਨੂੰ ਠੰਡ ਲੱਗ ਰਹੀ ਹੈ ਮੇਨ, ਜੈਕਟ ਐਡੀ ਕਰਨੀ ਸੀ ਬਾਹਰ। ਹਾਂਜੀ ਸੁਨੇਹਾ, ਮੇਰੇ ਵਲੌਗ 'ਚ ਵੀ ਆਓ।
ਹਾਂਜੀ।
और लिफ्ट ਵਿੱਚ।
ਬਹੁਤ ਵਧੀਆ, ਬਹੁਤ ਵਧੀਆ, ਵਧੀਆ ਸੀ।
ਕਿੱਦਾਂ ਰਿਹਾ ਸਫ਼ਰ? ਹਾਂ,
ਇੰਨੀ ਥਕਾਵਟ
ਬਸ ਵੇਟ ਵਗੈਰਾ ਥੋੜੀ ਹੋ ਗਈ ਨਾ ਤੇ ਲੇਟ ਹੋ ਗਏ, ਚੱਲ ਕੋਈ ਗੱਲ ਨਹੀਂ।
ਰੋਡ ਗੜਬੜ ਕਰਕੇ ਨਾ ਤਾਂ, ਨਹੀਂ ਤਾਂ ਪਰ ਠੰਡ ਬਹੁਤ ਹੈ ਇੱਥੇ,
ਹਾਂ, ਸਹੀ ਗੱਲ ਆ।
ਬਹੁਤ ਜ਼ਿਆਦਾ ਠੰਡ ਹੈ।
ਅਰੇ ਤੁਸੀਂ ਵੀ।
ਬਾਬੂ ਸਮਾਨ ਆ, ਸਮਾਨ ਉਹਨਾਂ।
ਲਓ ਜੀ ਗਾਇਸ,
ਹੋਰ ਵਿਚਾਰੀਆਂ।
ਹੈਲੋ ਬਾਬਾ।
ਆ ਰੂਮ ਲਿਆ ਸੀ, ਦੇਖੋ ਰੂਮ ਐਨ ਸਾਫ ਸੁਥਰਾ ਮਿਲ ਗਿਆ ਸਾਨੂੰ। ਦੇਖੋ,
ਮੰਮਾ, ਮਾਲਾ ਲੂਗਾ।
ਸਾਫ ਸੁਥਰਾ ਰੂਮ ਮਿਲ ਗਿਆ। हाँ, ये हमारा है। चल, चढ़ जाओ ऊपर। ਆ ਫੈਨ ਬੰਦ ਕਰੋ। ਲਓ ਜੀ ਗਾਇਸ, ਨੰਨਿਆ ਹਰ ਵਾਰ ਦੀ ਤਰ੍ਹਾਂ ਪਹਿਲੇ ਆ ਕੇ ਦੇਖੋ ਆਪਣੇ ਬੈੱਡ ਤੇ ਲੇਟੀ ਹੈ। ਕਹਿੰਦੀ ਆ, ਦੇਖੋ, ਇਹ ਮੇਰਾ ਰੂਮ ਹੈ। ਇਹ ਦੇਖੋ, ਨੰਨੂ ਤਾਂ ਨਿੱਘੀ ਹੋ ਗਈ ਰਜਾਈ ਲੈ ਕੇ, ਹੈਨਾ? ਬਾਹਰ ਦੇਖੋ, ਸ਼ੋਰ ਪਾਇਆ ਹੈ। ਰੂਮ ਵਧੀਆ ਮਿਲ ਗਿਆ ਸਾਨੂੰ। ਉਹ ਦੇਖੋ, ਆ ਵਾਸ਼ਰੂਮ ਹੈ, ਵੱਡਾ ਸਾਰਾ ਵਾਸ਼ਰੂਮ ਹੈ ਦੇਖੋ।
पापा, मैं भी देखूंगी बॉस।
नहीं, तू लेटी रह। वॉशरूम क्या करना देख के तूने? अभी तो जाएगी।
मम्मी, इस पे फोन भी है बंदा।
हाँ, फोन भी है, फोन भी है ऑर्डर करने के लिए नन्नू का सामान।
ਨੀਚੇ ਦਾ ਉਹ ਨਹੀਂ, ਕੰਨਾ ਅੰਕਲ, ਕੰਨਾ ਅੰਕਲ ਹੈ। ਨਹੀਂ ਨਹੀਂ, ਨੀਚੇ ਕੰਨਾ ਅੰਕਲ। ਤੁਹਾਨੂੰ ਇਕੱਲੇ ਥੋੜੀ ਭੇਜਾਂਗੇ ਨੀਚੇ ਅਸੀਂ।
ਨਹੀਂ ਕਰ, ਨੀਚੇ ਨਹੀਂ ਜਾਣਾ। ਕੁੜੀਆਂ ਇੱਥੇ ਸਹੀ ਹੈ ਨਾ।
ਆਹ ਰੂਮ ਦਾ ਜੀ ਤੁਹਾਡਾ।
ਆ ਰਜੀਵ ਹੋਰਾਂ ਦਾ ਰੂਮ ਹੈ, ਠੀਕ ਹੈ। ਉਹ ਉਧਰ ਅੱਗੇ ਸਾਡੇ ਹੋਰ ਸੰਗਤਾਂ ਦਾ ਰੂਮ ਹੈ।
ਆ ਫੜ ਯਾਰ, ਰੋਬਿਨ ਬੁਲਾਈ।
ਮੇਨ ਰੂਮ।
ਹੋਰ ਸੰਗਤਾਂ ਕਿੱਥੇ?
ਆ ਬਸ ਸੰਗਤਾਂ ਰੂਮ ਚ, ਰੂਮ ਪਹਿਲਾਂ ਅਸੀਂ ਸਿਲੈਕਟ ਕਰ ਲਿਆ।
ਆ ਅੰਕਲ ਆ ਫੜੀ। ਹੈਲੋ।
लो जी नन्नू, पता हाँ,
मम्मा जी, मम्मी।
अब कैसे लग रहे हो तुम?
देखो।
ਵਾਹ, ਮੈਨੂੰ
कहते हैं मैं जीजू के जैसे लग रहा हूँ। ਨਾਲ ਹੀ ਕਹਿੰਦੀ, ਜੈਕਟ ਪਾਉਂਦੇ ਹੀ ਕਹਿੰਦੀ, मैं जीजू के जैसे लग रहा हूँ।
ਕੀ ਕਹਿੰਦੀ ਇਹ? ਹਾਏ ਨੀ, तुम तो जीजू के जैसी लग रही हो। इधर देखो, इधर देखो।
ਜਰਾਬਾਂ ਜਰੂਬਾਂ ਪਾਓ ਕੁੜੀ ਨੂੰ।
ਹਾਏ ਨਾ, ਪੈਰਾਂ ਤੋਂ ਚੜ੍ਹਦੀ ਠੰਡ।
ਲੈ, ਚਲਾਇਆ ਹੀ ਨਹੀਂ। ਸੋ ਗਾਇਜ਼, ਆ ਦੇਖੋ, ਰੂਮ ਦੇ ਬਾਹਰ ਬਾਲਕਨੀ ਬਣੀ ਹੋਈ ਹੈ।
ਕ੍ਰੌਕਸ ਕਿੱਥੇ ਆ? ਗੱਡੀ 'ਚ ਹੀ ਆ।
ਆ ਵੇ ਲਫਾਫਾ ਪਿਆ ਇਹਦੇ ਚ ਪਿਆ
ਮੰਮੀ, ਮੰਮੀ ਦਾ ਰੂਮ ਕਿੱਥੇ?
ਹੈ।
ਮੰਮੀ ਵਾਲਾ।
ਉਹ ਉਧਰ ਦਿਖਾਈ ਉੜਿਆ। ਸੋ ਗਾਇਜ਼ ਦੇਖੋ, ਅੰਦਰ ਆ ਜਾਓ, ਨੰਨੂ ਨੂੰ ਠੰਡ ਲੱਗ ਰਹੀ ਹੈ।
चलो अपने रूम में चलो मम्मा।
ਚਲੋ ਚਲੋ ਚਲੋ, ਠੰਡ ਤਾਂ ਚੰਗੀ ਭਲੀ ਹੈ।
ਬਹੁਤ ਠੰਡ ਆ ਗਾਇਜ਼, ਇਹ ਦਰਵਾਜ਼ੇ ਤੱਕ ਨਹੀਂ ਖੁੱਲਦੇ।
मैं चुमाने।
ਗਾਇਜ਼, ਅਸੀਂ ਆਏ ਆ ਰਾਤ ਨੂੰ ਮਾਲ ਰੋਡ ਘੁੰਮਣ। ਮਾਲ ਰੋਡ ਤੇ ਆਏ ਆ ਗਾਇਜ਼, ਤੇ ਬੱਚਿਆਂ ਨੇ ਆਂਦਿਆਂ ਹੀ ਨਾ ਬਸ ਪੈਸੇ ਲਵਾਣੇ ਸ਼ੁਰੂ ਕਰ ਦਿੱਤੇ ਨੇ। ਦੇਖੋ, ਇਹਨੂੰ ਲੈ ਕੇ ਦਿੱਤੀ ਕੈਪ ਤੇ ਆ ਹੈੱਡਫੋਨ ਲੈ ਕੇ ਦਿੱਤੇ ਨੇ ਇਹਨੂੰ।
ਹੈੱਡਫੋਨ। ਕੰਨ ਫੜੇ ਜਾਣੇ।
ਰਮਨੀਤ ਨੇ ਲਏ ਹੈੱਡਫੋਨ ਤੇ ਨਾਲ ਹੀ ਜਿੱਦ ਕਰ ਲਈ ਵੀ ਮੈਂ ਵੀ ਲੈਣੇ ਹੀ ਲੈਣੇ ਨੇ। ਇਹ ਦੇਖੋ।
ਨਾ ਭੀੜ ਬੜੀ ਆ, ਨੂੰ ਹੱਥ ਪਕੜ ਲੈ, ਹੱਥ ਪਕੜ। ਗੋਰੇ ਮਿੱਟੀ ਨੇ ਹੱਥ ਪਕੜ।
ਗਾਇਸ, ਠੰਡ ਇੰਨੀ ਜ਼ਿਆਦਾ ਹੈ ਨਾ, ਬਹੁਤ ਠੰਡ ਹੈ ਤੇ ਕੈਪਾਂ ਲੈਣੀਆਂ ਪੈ ਗਈਆਂ ਇੱਥੋਂ। ਕੈਪਾਂ ਲੈ ਕੇ ਨਹੀਂ ਆਏ ਅਸੀਂ। ਅਨੀਤਾ ਹੁਣੀ ਅੱਗੇ ਚਲੇ ਗਏ ਨੇ।
ये क्या टोपी बनाई हुई है
ਆ ਖੜੀ ਜੋੜੀ ਨੰਬਰ ਇੱਕ ਮੋਲੀ ਰੋਹਨ ਦੀ।
हाँ, मैं मेरे साथ साथ चल, मेरे साथ साथ, मेरे साथ साथ चल, उधर गंदा पानी है।
ਕਿੱਦਾਂ ਗੋਲ ਗੱਪੇ ਟੇਸਟੀ ਹੈ?
ਅੱਛਾ ਬਾਬੀ, ਆ ਮੋਲ ਆਪਾਂ ਨੂੰ ਪਕੜਵਾ ਨਹੀਂ।
ਗੋਲ ਗੱਪੇ ਖਾਈਏ ਗਾਇਸ।
ਹਾਂ,
ਮੂੰਹ ਨਹੀਂ ਪਰੇ ਕਰਨਾ। ਹਾਂ, ਇੱਥੇ ਕੋਈ ਮਾੜੀ ਨਹੀਂ ਲੱਗ ਰਹੀ।
ਆਓ ਗੋਲ ਗੱਪੇ ਨਜ਼ਾਰੇ ਲਓ, ਗੋਲ ਗੱਪੇ ਖਾਓ ਤੇ ਨਜ਼ਾਰੇ ਲਓ।
ਚਲੋ ਆਓ ਖਾਈਏ ਫਿਰ। ਹਾਂ, ਗੋਰਾ ਤੇ ਤੋੜ ਪਰ ਘੁੰਮੋ।
ਨਹੀਂ ਕਿੱਦਾਂ ਗੋਲ ਗੱਪੇ? ਹਾਂਜੀ ਮੈਡਮ ਜੀ,
ਬਹੁਤ ਬਹੁਤ ਟੇਸਟੀ। ਇੱਧਰ ਗੋਲ
ਨੰਨੇ ਖਾਣੇ ਗੋਲ ਗੱਪੇ?
ਇੱਧਰ ਬਹੁਤ ਯੰਮੀ ਨੇ, ਬਹੁਤ ਗੋਲ ਗੱਪੇ ਟਰਾਈ ਕਰ ਰਹੇ ਆ।
ਨਜ਼ਾਰਾ ਦੇਖੋ ਮਾਈ ਗਾਇਸ, ਮਾਲ ਰੋਡ ਤੇ ਅਸੀਂ, ਮਨਾਲੀ ਦਾ ਮਾਲ ਰੋਡ।
ਉਧਰ ਉਹਨਾਂ ਨੇ ਖਾ ਲਏ ਹੋਏ ਨੇ।
ਸੁਨੈਣਾ ਖਾਲੀ ਗੋਲ ਗੱਪੇ। ਹਾਂਜੀ, ਕਿੱਦਾਂ ਗੋਲ ਗੱਪੇ?
ਬਹੁਤ ਜ਼ਿਆਦਾ ਟੇਸਟੀ।
ਘੈਂਟ ਆ।
ਲੋ ਆ ਤੁਸੀਂ।
ਮੈਂ ਖਾਵਾਂ?
ਹਾਂ, ਪਿਆਰ ਝਲਕ ਰਿਹਾ ਅੱਜ। ਹਾਂ,
ਦੇਖੋ ਕਿੰਨੇ ਸਵਾਦ ਆ ਨਾ।
ਹੂੰ ਆ ਦੇਖ, ਤੰਗ ਕੀਤਾ ਇਹਨਾਂ ਨੇ ਮੈਨੂੰ ਦੋਨਾਂ ਦੋਨਾਂ ਨੇ।
ਮੈਂ ਹੁਣ ਇਹਦਾ ਹੱਥ ਫੜਾਂ, ਸਮਾਨ ਫੜਿਆ ਮੇਰਾ ਹੱਥ।
ਚਲੋ ਤੁਰ ਕੇ ਚਲੋ ਫਿਰ। ਉਹ ਮੈਂ ਥੱਕ ਗਿਆ, यहाँ पे बैठो
ਆ ਗਿੱਲੀ ਗਿੱਲੀ ਜਗ੍ਹਾ, ਗਿੱਲੀ ਜਗ੍ਹਾ।
एक मिनट।
ਗਾਇਸ ਦੇਖੋ, ਨੰਨੂ ਟੋਏ ਲੈ ਕੇ ਆਈ ਹੈ, ਸਾਰਾ ਮੇਕਅਪ ਦੇ ਸਮਾਨ ਆ, ਆਈ ਸ਼ੈਡੋ ਤੇ ਇਧਰ ਦੇਖੋ ਗਲਿਟਰ ਨਾਲ ਮੇਕਅਪ ਕਰ ਰਹੀ ਹੈ।
ला दिया।
ਦੇਖੋ, ਦਿਖਾਣਾ, ਆਈਜ਼ ਦਿਖਾਣਾ, ਬੰਦ ਕਰ। ਓਏ ਹੋਏ, ਹੁਣੇ ਹੁਣੇ ਗਾਇਸ ਆ ਦੇਖੋ eye shadow,
I shall do it.
Eye shadow, ये देखो अभी मेकअप कर रही है, देखो ए ਆਏ ਹਾਏ ਆਏ ਹਾਏ
It pink.
ਆਏ ਹਾਏ, ਵਾਹ ਵਾਹ, ਮੇਕਅਪ ਕਰ ਰਹੀ ਹੈ, ਆਏ ਹਾਏ।
ਬਸ ਗਾਇਜ਼, ਅਸੀਂ ਹੁਣੇ ਹੁਣੇ ਆਏ ਆ ਰੂਮ ਦੇ ਵਿੱਚ ਤੇ ਕਿਉਂਕਿ ਬਾਹਰ ਓਵਰ ਠੰਡ ਹੋ ਗਈ ਸੀ।
देखो देखो, छोटी छोटी लैंप पेन।
ਹਾਂ, ਓਵਰ ਠੰਡ ਹੋ ਗਈ ਸੀ ਬਾਹਰ ਮਾਲ ਰੋਡ ਤੇ, ਤੇ ਫਿਰ ਅਸੀਂ ਆ ਗਏ ਰੂਮ ਵਿੱਚ।
ये खुल जा।
ਤੇ ਹੁਣ ਗਾਇਜ਼, ਇਸੇ ਨਾਲ ਮੈਂ ਇਸ ਵਲੋਗ the and ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਤੁਹਾਨੂੰ ਇੱਕ ਨਵਾਂ ਵਧੀਆ ਜਿਹਾ ਵਲੋਗ ਲੈ ਕੇ ਕੱਲ। ਕੱਲ ਦਾ ਵੀ ਮਿਸ ਨਾ ਕਰਿਓ ਗਾਇਜ਼, ਠੀਕ ਹੈ? Bye guys, take care, bye bye, good night.